ਬਾਈ ਜੀ, ਅੱਜ ਚੱਬੇਵਾਲ ਵਿਖੇ ਹੁਸ਼ਿਆਰਪੁਰ ਤੋਂ ਮਾਲਪੁਰ ਰੋਡ ਦੇ ਉੱਤੇ ਸਾਡੇ ਵੀਰ ਹਰਵੀਰ ਸਿੰਘ ਜੀ ਦੀ ਗੱਡੀ ਜਿਹੜੀ ਆ, ਨੱਕਾ ਟੁੱਟਣ ਕਾਰਨ ਦੂਜੇ ਪਾਸੇ ਰੋਡ ਦੇ ਜਾ ਕੇ ਪਲਟ ਗਈ, ਜਿੱਥੇ ਕਿ ਪ੍ਰਵਾਸੀਆਂ ਦੀਆਂ ਕੁੱਲੀਆਂ ਸੀਗੀਆਂ। ਪਰ ਚਲੋ ਵਾਹਿਗੁਰੂ ਦੀ ਮਿਹਰ ਦੇ ਨਾਲ ਉਹ ਕੁੱਲੀਆਂ ਦੇ ਵਿੱਚ ਕੋਈ ਸੁੱਤਾ ਨਹੀਂ ਹੋਇਆ ਸੀ, ਸਭ ਦਾ ਬਚਾਅ ਹੋ ਗਿਆ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਉਸ ਤਹਿਤ ਫਿਰ ਸਾਡੇ ਗਰੁੱਪ ਮੈਂਬਰ ਸਰਦਾਰ ਜੀ ਨਾਲ ਇਹਨਾਂ ਦੇ ਮਿੱਤਰ ਹੋਰ ਜਿਹੜੇ ਸਵੇਰ ਤੋਂ ਇਹਨਾਂ ਦੇ ਨਾਲ ਲੱਗੇ ਹੋਏ ਆ, ਬ੍ਰਦਰ ਗਰੁੱਪ ਦੇ ਮੈਂਬਰ ਹੈਗੇ ਆ, ਸੇਵਾਦਾਰ ਹੈਗੇ ਆ, ਇਹਨਾਂ ਦੇ ਆਪਾਂ ਤਹਿ ਦਿਲੋਂ ਧੰਨਵਾਦੀ ਹੈਗੇ ਆ। ਬਾਕੀ ਹਰਵੀਰ ਬਾਈ ਜੀ ਦੇ ਬਾਕੀ ਉਹ ਸੱਜਣ ਆਏ ਹੋਏ ਆ ਗੁਰਦਾਸਪੁਰ ਏਰੀਏ ਤੋਂ। ਤੇ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਵੀ ਬਾਈ ਜੇਕਰ ਆਪਾਂ ਇਦਾਂ ਗਰੁੱਪ ਨਾਲ ਜੁੜੇ ਰਹੀਏ ਤਾਂ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਾ ਆਵੇ। ਜਦੋਂ ਵੀ ਕਿਤੇ ਕੋਈ ਐਕਸੀਡੈਂਟ ਹੁੰਦਾ, ਕੁਝ ਵੀ ਹੁੰਦਾ, ਆਪਣੇ ਬੰਦੇ ਹੋਰ ਜਿਹੜੇ ਪਹੁੰਚ ਕੇ ਹੈਲਪ ਕਰ ਸਕਣ। ਜੇ ਅਸੀਂ ਕਿਸੇ ਨਾਲ ਜੁੜੇ ਹੀ ਨਾ ਹੋਵਾਂਗੇ ਤਾਂ ਸਾਡੇ ਲਈ ਪਹੁੰਚੂਗਾ ਕੌਣ? ਬਾਕੀ ਮੈਂ ਹਰਵੀਰ ਬਾਈ ਜੀ ਨੂੰ ਕਹਿੰਦਾ ਵੀ ਸਾਰਾ ਦੱਸੋ ਕੀ ਗੱਲਬਾਤ ਹੋਈ ਸੀ, ਕਿੱਦਾਂ ਕਿੱਦਾਂ ਇਹ ਗੱਡੀ ਜਿਹੜੀ ਹੋਈ, ਕਿਉਂਕਿ ਜਿੱਥੇ ਤੱਕ ਅਸੀਂ ਤਾਂ ਮੋਟੀ ਮੋਟੀ ਜਾਣਕਾਰੀ ਦੱਸੀ ਆ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਤ 2 ਵਜੇ ਦੇ ਕਰੀਬ ਆ ਰਹੇ ਸੀ ਤੇ ਅੱਗਿਓਂ ਅਚਾਨਕ ਜਾਨਵਰ ਨਿਕਲਿਆ, ਗਾਈਂ ਨਿਕਲੀ। ਉਹਨੂੰ ਬਚਾਉਣ ਦੀ ਖਾਤਰ ਜਦੋਂ ਬ੍ਰੇਕ ਮਾਰੀ ਆ ਤੇ ਨੱਕਾ ਟੁੱਟ ਗਿਆ ਤੇ ਗੱਡੀ ਘੁੰਮ ਗਈ ਨਾਲ ਹੀ, ਜੋ ਕਿ ਪ੍ਰਵਾਸੀਆਂ ਦੀਆਂ ਝੌਂਪੜੀਆਂ ਵੱਲ ਨੂੰ ਗੱਡੀ ਸਿੱਧੀ ਦੂਜੇ ਪਾਸੇ ਜਾ ਕੇ ਥੱਲੇ ਡਿੱਗ ਪਈ ਆ ਤੇ ਜਿਹਦੇ ਨਾਲ ਪ੍ਰਮਾਤਮਾ ਨੇ ਚਲੋ ਬਚਾਅ ਕਰਤਾ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਰੋਡ ਦੇ ਦੂਜੇ ਪਾਸੇ ਨੂੰ ਗਈ।
ਪਰ ਸਾਡੇ ਵੀਰ ਰਾਜੇ ਨੂੰ ਸਵੇਰੇ ਫੋਨ ਕੀਤਾ ਵਾ, ਇਹਨਾਂ ਨੇ ਭਾਜੀ ਹੁਣਾਂ ਨੂੰ ਭੇਜਿਆ ਵਾ, ਇਹਨਾਂ ਇੰਨੀ ਕੁ ਸਾਡੀ ਹੈਲਪ ਕੀਤੀ ਆ, ਸਾਨੂੰ ਇਹ ਨਹੀਂ ਪਤਾ ਮਹਿਸੂਸ ਹੋਣ ਤਾ ਵੀ ਅਸੀਂ ਗੁਰਦਾਸਪੁਰ ਆ ਕਿ ਹੁਸ਼ਿਆਰਪੁਰ ਆ। ਇੰਨੀ ਕੁ ਸਾਡੀ ਹੈਲਪ ਕੀਤੀ ਆ ਵੀ ਅਸੀਂ ਆਰਾਮ ਨਾਲ ਬੈਠੇ ਆ, ਜੋ ਕੁਝ ਕੀਤਾ ਇਹਨਾਂ ਸਾਡੇ ਵੀਰਾਂ ਨੇ ਕੀਤਾ। ਸਾਨੂੰ ਕੋਈ ਮਹਿਸੂਸ ਨਹੀਂ ਹੋਣ ਤਾ ਵੀ ਸਾਡੀ ਗੱਡੀ ਪਲਟੀ ਆ, ਸਾਡਾ ਮਾਲ ਪਲਟੀ ਕਰਵਾਇਆ ਇਹਨਾਂ, ਜੋ ਪੁਲਿਸ ਜੋ ਇਹਨਾਂ ਸਭ ਕੁਝ ਇਹਨਾਂ ਹੀ ਕੀਤਾ। ਸਾਨੂੰ ਤੇ ਇੱਥੋਂ ਤੱਕ ਮਹਿਸੂਸ ਨਹੀਂ ਹੋਇਆ ਵੀ ਸਾਡੀ ਗੱਡੀ ਪਲਟੀ ਆ। ਬਹੁਤ ਜ਼ਿਆਦਾ ਸਾਡੇ ਵੀਰਾਂ ਨੇ ਸਾਡਾ ਸਹਿਯੋਗ ਕੀਤਾ ਵਾ ਤੇ ਸੋ ਸਾਨੂੰ ਬਹੁਤ ਮਾਣ ਆ ਸਾਡੇ ਭਰਾਵਾਂ ਤੇ। ਤੋ ਵੀਰ ਮੇਰੇ ਸਾਰੇ ਇਸ ਗਰੁੱਪ ਨਾਲ ਜੁੜੋ।
ਜਾਓ। ਹਾਂਜੀ। ਬਾਕੀ ਬਾਈ ਜੀ, ਇਹ ਦੇਖੋ, ਇਹ ਹਰਵੀਰ ਬਾਈ ਜੀ ਨੇ ਜਿਹੜੀ ਤੁਹਾਨੂੰ ਗੱਲ ਦੱਸੀ ਨਾ, ਕਿੱਦਾਂ ਕਿ ਆਪਾਂ ਜੁੜੇ ਹੋਏ ਆ ਤਾਂ ਕਹਿੰਦੇ ਆ ਨਾ ਵੀ ਜਿਹੜਾ ਜੁੜਿਆ ਹੁੰਦਾ ਉਹਨੂੰ ਫਲ ਲੱਗ ਹੀ ਜਾਂਦੇ ਆ। ਜਿਹੜੀ ਟਾਹਣੀ ਟੁੱਟ ਜਾਣੀ ਉਹਨੇ ਤਾਂ ਸੁੱਕਣਾ ਹੀ ਆ, ਹਨਾ। ਇਹ ਜਿਹੜਾ ਦਰਖਤ ਸਾਡਾ ਬ੍ਰਦਰ ਗਰੁੱਪ ਆ, ਇਹਦੇ ਨਾਲ ਜਿਹੜੇ ਲੱਗੇ ਹੋਏ ਆ ਫਲ, ਉਹਨਾਂ ਨੇ ਤਾਂ ਲਹਿਰਾਂ ਬਹਿਰਾਂ 'ਚ ਹੀ ਰਹਿਣਾ, ਹਨਾ। ਬਾਕੀ ਰੱਬ ਇਦਾਂ ਦਾ ਟਾਈਮ ਕਿਸੇ ਤੇ ਲਿਆਵੇ ਨਾ। ਦੂਜੀ ਚੀਜ਼ ਇਹ ਆ, ਤੁਹਾਨੂੰ ਗੱਡੀ ਕੱਢਦਿਆਂ ਦੀ ਜਾਂ ਗੱਡੀ ਨੂੰ ਸਿੱਧੀ ਕਰਦਿਆਂ ਦੀ ਸਾਰੀ ਵੀਡੀਓ ਮਿਲ ਜਾਣੀ ਆ, ਹਨਾ। ਜਿਹੜੇ ਪ੍ਰਵਾਸੀ ਬੰਦੇ ਸੀਗੇ, ਹਨਾ, ਦੂਜੇ, ਅਸੀਂ ਕਿਸੇ ਨਾਲ ਕੋਈ ਇਹ ਨਹੀਂ ਕੀਤਾ ਵੀ ਬਾਈ ਹਨਾ ਆਪਾਂ ਕਹੀਏ ਚਲੋ ਦੌੜ ਜਾਓ, ਜੇ ਉਹ, ਆਪਾਂ ਤੁਹਾਨੂੰ ਕੋਈ ਦੇਣਾ ਨਹੀਂ। ਜਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਸੀ, ਅਸੀਂ ਉਹ ਵੀ ਖਰਚਾ ਦਿੱਤਾ, ਉਹ ਵੀ ਆਪਾਂ ਵੀਡੀਓ ਬਣਾ ਲਈ ਆ, ਠੀਕ ਹੈ ਨਾ ਜੀ। ਕੱਲ੍ਹ ਨੂੰ ਅਗਲੇ ਕਹਿਣ ਜੀ ਸਰਦਾਰਾਂ ਨੇ ਸਾਡੇ ਨਾਲ ਧੱਕਾ ਕਰ ਦਿੱਤਾ, ਸਾਨੂੰ ਕੋਈ ਦੇ ਕੇ ਨਹੀਂ ਗਏ, ਕਿਉਂਕਿ ਸਾਡੇ ਕੋਲ ਦਿਲ ਹੀ ਵੱਡੇ ਆ, ਪੈਸੇ ਭਾਵੇਂ ਸਾਡੇ ਕੋਲ ਹੋਣ ਨਾ ਹੋਣ, ਦਿਲ ਆਪਣੇ ਵੱਡੇ ਆ ਵੀ ਕੋਈ ਗੱਲ ਨਹੀਂ ਯਾਰ, ਜੇ ਆਪਣੀ ਗੱਡੀ ਇੱਥੇ ਪਲਟੀ ਆ ਤੇ ਆਪਾਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਦੇ ਦਈਏ, ਹਨਾ। ਬਾਕੀ ਮੈਂ ਬਾਈ ਜੀ ਨੂੰ ਬੇਨਤੀ ਕਰਾਂਗਾ ਵੀ ਇਹ ਵੀ ਆਪਣੇ ਸਾਰੀ ਗੱਲਬਾਤ ਦੱਸਣ, ਹਨਾ, ਕਿਉਂਕਿ ਇਹਨਾਂ ਦਾ ਮੈਂ ਫੇਰ ਤਹਿ ਦਿਲੋਂ ਧੰਨਵਾਦੀ ਆ, ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਹੈਲਪ ਕੀਤੀ ਆ, ਠੀਕ ਹੈ ਨਾ ਜੀ। ਇਹ ਸਵੇਰ ਦੇ ਹੀ ਲੱਗੇ ਹੋਏ ਆ, ਬਾਕੀ ਚਾਹ ਪਾਣੀ ਦੀ ਕਿਸੇ ਵੀ ਚੀਜ਼ ਦੀ ਕੋਈ ਇਹਨਾਂ ਨੇ ਕਮੀ ਨਹੀਂ ਆਉਣ ਦਿੱਤੀ। ਦੱਸੋ ਸਰਦਾਰ ਜੀ, ਕਿੱਦਾਂ ਕਿੱਦਾਂ ਸਾਰਾ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜਿੱਦੇ ਪਤਾ ਲੱਗਾ ਐਕਸੀਡੈਂਟ ਹੋਇਆ, ਪਹਿਲੇ ਮੈਨੂੰ ਰਾਜਾ ਭਾਈ ਦਾ ਫੋਨ ਆਇਆ ਤੇ ਬਾਅਦ ਚੋਂ ਮੈਨੂੰ ਮਨਦੀਪ ਸਿੰਘ ਬਾਬਾ ਜੀ ਦਾ ਫੋਨ ਆਇਆ। ਤੇ ਜਿੱਦੇ ਮੈਨੂੰ ਪਤਾ ਲੱਗਾ, ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀਗਾ, ਮੈਂ ਉੱਥੋਂ ਗੱਡੀ ਲੈ ਕੇ ਸਿੱਧੇ ਪਹਿਲੇ ਇਹਨਾਂ ਕੋਲ ਆਇਆ, ਘਰ ਗਿਆ, ਘਰੋਂ ਹੋ ਕੇ ਫਿਰ ਮੈਂ ਇਹਨਾਂ ਕੋਲ ਆਇਆ ਸਿੱਧੇ ਹੀ। ਤੇ ਉਸ ਤੋਂ ਬਾਅਦ ਜਿੱਦੇ ਮੈਨੂੰ ਪਤਾ ਲੱਗਾ, ਮੈਂ ਬਾਬਾ ਜੀ ਨੂੰ ਫੋਨ ਕੀਤਾ, ਮੈਂ ਕਿਹਾ ਇਦਾਂ ਕਰਕੇ ਸਾਰੀ ਜਾਣਕਾਰੀ ਦਿੱਤੀ ਇਹਨਾਂ ਨੂੰ, ਬਾਬਾ ਜੀ ਨੂੰ ਦਿੱਤੀ ਮੈਂ, ਮਨਦੀਪ ਸਿੰਘ ਜੀ ਨੂੰ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਇਹਨਾਂ ਨਾਲ ਹੀ ਰਹਿਣਾ ਆ। ਤੇ ਮੈਂ ਉਹਨਾਂ ਨਾਲ ਹੀ ਰਿਹਾ ਤੇ ਜਿੱਥੇ ਤੱਕ ਵੀ ਸਾਡੇ ਕੋਲ ਹੈਲਪ ਹੋ ਸਕੀ ਅਸੀਂ ਉਨੀ ਕੀਤੀ ਆ ਜੀ, ਜਿੱਥੇ ਤੱਕ ਵੀ ਸਾਨੂੰ ਹੋ ਸਕਿਆ। ਤੇ ਅਸੀਂ ਭਾਜੀ ਉਹਨਾਂ ਨੂੰ ਵੀ ਕਹਿੰਦੇ ਆ ਕਿ ਜਿੱਥੇ ਵੀ ਕੋਈ ਤੁਹਾਨੂੰ ਐਕਸੀਡੈਂਟ ਲੱਗੇ, ਉੱਥੇ ਤੁਸੀਂ ਸਹਿਯੋਗ ਜ਼ਰੂਰ ਦੇਣਾ ਆ ਜੀ, ਜਿੱਦਾਂ ਅਸੀਂ ਅੱਜ ਦਿੱਤਾ, ਠੀਕ ਆ ਜੀ। ਤੁਸੀਂ ਵੀ ਸਹਿਯੋਗ ਦੇਣਾ, ਨਹੀਂ ਤਾਂ ਕਈ ਬੰਦੇ ਹੁੰਦੇ ਆ ਮੂੰਹ ਪੱਟ ਕੇ ਨਿਕਲ ਜਾਂਦੇ ਆ, ਤਮਾਸ਼ਾ ਦੇਖ ਕੇ ਨਿਕਲ ਜਾਂਦੇ ਆ। ਏਦਾਂ ਤਮਾਸ਼ਾ ਦੇਖ ਕੇ ਨਹੀਂ ਨਿਕਲਣਾ ਜੀ। ਤੁਸੀਂ ਜਿੱਥੇ ਵੀ ਹੋ ਸਕੇ, ਜਿੰਨਾ ਵੀ ਸਹਿਯੋਗ ਹੋ ਸਕੇ, ਉੱਥੇ ਹੈਲਪ ਜ਼ਰੂਰ ਕਰਨੀ ਆ।
ਬਿਲਕੁਲ ਬਿਲਕੁਲ, ਕਿਉਂਕਿ ਕਈ ਵਾਰੀ ਅਸੀਂ ਇੱਥੇ ਵੀ ਲੋਕਲ ਵੀ ਦੇਖੀਦਾ ਆ, ਸਾਡੇ ਟਰੱਕ ਦੇ ਨਾਲ ਕੋਈ ਗੱਲਬਾਤ ਹੋ ਜਾਂਦੀ, ਟਰੱਕਾਂ ਵਾਲੇ ਹੀ ਕੋਲੋਂ ਲੰਘ ਜਾਂਦੇ ਆ।
ਹਾਂਜੀ ਹਾਂਜੀ।
ਇਸ ਲਈ ਵੀਰੋ ਇਹ ਸਿਸਟਮ ਚਲਾਉਣ ਦਾ ਇੱਕ ਉਹ ਫਿਲਮ ਵੀ ਆਈ ਸੀ ਨਾ ਇੱਕ ਵਾਰੀ ਸਲਮਾਨ ਖਾਨ ਦੀ, ਉਹਨੇ ਚੈਨ ਸਿਸਟਮ ਚਲਾਇਆ ਸੀ, ਇੱਕ ਦੀ ਹੈਲਪ ਕਰਨੀ ਆ ਅਗਾਂਹ ਤਿੰਨ ਦੀ ਕਰੋ। ਉਹ ਬਾਈ ਜੀ ਉਹ ਫਿਲਮ ਨਾ, ਉਹ ਫਿਲਮ ਇੱਕ ਕਹਿ ਲਓ ਵੀ ਸਮਾਜ ਸੁਧਾਰਕ ਫਿਲਮ ਆ। ਉਹ ਚੀਜ਼ ਨੂੰ ਜ਼ਰੂਰ ਤੁਸੀਂ ਗੌਰ 'ਚ ਰੱਖਣਾ ਵੀ ਕਦੀ ਵੀ ਇਦਾਂ ਕਿਤੇ ਵੀ ਤੁਹਾਨੂੰ ਲੋੜ ਪੈਂਦੀ ਆ, ਤੁਸੀਂ ਸਾਨੂੰ ਫੋਨ ਕਰੋ ਹਨਾ। ਜਦੋਂ ਅਸੀਂ ਤੁਹਾਡੀ ਹੈਲਪ ਕਰਦੇ ਆ, ਉਸ ਤੋਂ ਬਾਅਦ ਰੋਡ ਤੇ ਤੁਹਾਡੀ ਕਿਸੇ ਨੂੰ ਹੈਲਪ ਦੀ ਲੋੜ ਪੈਂਦੀ, ਉਹਦੀ ਜ਼ਰੂਰ ਹੈਲਪ ਕਰੋ। ਬਾਕੀ ਆਪਾਂ ਆਪਣੇ ਗਰੁੱਪ ਮੈਂਬਰਾਂ ਦੇ ਤਹਿ ਦਿਲੋਂ ਧੰਨਵਾਦੀ ਆ। ਬਾਕੀ ਹਰਵੀਰ ਬਾਈ ਜੀ ਹੁਣੀ, ਇਹ ਵੀ ਸਾਡੇ ਗਰੁੱਪ ਮੈਂਬਰ ਹੀ ਆ ਸਾਰੇ ਵੀਰ, ਤੇ ਕਿਤੇ ਵੀ ਗੁਰਦਾਸਪੁਰ 'ਚ ਕੋਈ ਵੀ ਲੋੜ ਪੈਂਦੀ, ਇਹ ਵੀ ਸਾਡੇ ਲਈ ਖੜੇ ਆ, ਅਸੀਂ ਇਹਨਾਂ ਲਈ ਇੱਥੇ ਖੜੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।